ਤੇ ਨਿਕਲੇ ਤਾਂ ਪੌਣੇ ਘਰੋਂ ਨਿਕਲੇ ਆ। ਅੱਛਾ। ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲੋਂ ਮੁੜ ਕੇ 2 ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ। ਤੇ 2 ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਦਰਸ਼ਨ ਦਰਸ਼ਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚੱਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ 10-15 ਮਿੰਟ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੇਰੇ ਖਿਆਲ ਅੱਧੇ ਪੌਣੇ ਘੰਟੇ ਦਾ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ।
ਭਾਜੀ ਬਤੇਰਾ ਹੋਇਆ,
ਅੱਛਾ।
ਤੇ ਰੁਪਈਆ ਕੋਈ 60-70 ਹਜ਼ਾਰ।
ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ, ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ, ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ, ਮੈਂ ਕਿਹਾ ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ।
ਤੇ ਤੁਹਾਨੂੰ ਕੀ ਕਹਿੰਦੇ ਪੁਲਿਸ ਵਾਲੇ?
ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈ?
ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਸੀ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ। ਫਿਰ ਮੁੜ ਕੇ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ?
ਹਾਂਜੀ, ਹਥਿਆਰ ਹੀ ਉਹਨਾਂ ਕੋਲ, ਕਿਰਚਾਂ ਸੀ, ਬੜੇ ਬੜੇ ਵੱਡੇ ਹਥਿਆਰ ਹੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ।
ਹੋਰ ਕੋਈ ਔਜ਼ਾਰ ਵਗੈਰਾ ਕੋਈ ਉਹਨਾਂ ਦੇ ਹੱਥ 'ਚ ਹੋਵੇ?
ਹਾਂਜੀ, ਹੋਰ ਨਹੀਂ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜੀ ਵੇਖੀ, ਬਾਕੀ ਕਾਕੇ ਨੀ ਵੇਖਿਆ। ਸਾਨੂੰ ਤਾਂ ਬੂਹਾ ਮਾਰਤਾ ਸੀ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆ ਜਿਵੇਂ, ਬਾਹਰ ਦਾ ਨਹੀਂ ਪਤਾ ਕਿੰਨੇ ਸੀ।
ਛੇ ਸੀ।
ਤੇ ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਗੱਲ?
ਸਾਡੇ ਘਰ ਦੇ ਮੰਡੀ ਗਿਆ ਸੀ ਜੋ ਦੋ ਜਣੇ।
ਉਹ ਇਹ ਲੋਕ ਤੇ ਘਰ ਜਿਸ ਤਰ੍ਹਾਂ ਕਿਸ ਤਰ੍ਹਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਹੀ ਕੰਮ
ਹਾਂਜੀ, ਤਾਲਾ ਉਹਨਾਂ ਨੇ ਕਿਰਚਾਂ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕੈਂਚੀ ਨਹੀਂ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਕੈਂਚੀ ਨਾਲ ਤੋੜਿਆ ਤਾਲਾ।
ਤੇ ਬੰਦ ਕਮਰੇ 'ਚ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਰੇ ਇਹਦੇ ਚ
ਕਮਰੇ ਇੱਕ ਕਮਰੇ ਇਕੱਠਾ ਕਰਕੇ।
ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਆਈ ਅੰਦਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ। ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਸਬਜ਼ੀ ਮੰਡੀ ਗਿਆ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜ੍ਹੀ ਜਿਹੀ। ਤੇ ਬਾਕੀ ਇਹ ਹੈ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੌਕ ਕਟਰ ਨਾਲ ਕੱਟਿਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ, ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਪਿਛਲੇ ਦਿਨੀ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਜੀ, ਉਦੋਂ ਉਹ ਵੀ ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ ਕਿ ਕਿਸ ਤਰ੍ਹਾਂ?
ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।